ਦਾਦੂਵਾਲ, ਬਲਜੀਤ ਸਿੰਘ ਦਾਦੂਵਾਲ ਦੀ ਵੀਡੀਓ ਆਪਾਂ ਹਰ ਇੱਕ ਨੇ ਦੇਖ ਲਈ ਹੋਣੀ ਆ ਕਿ ਕਿੱਦਾਂ ਇੱਕ ਡੇਰੇ ਦੇ ਵਿੱਚ ਦਸਤਾਰਬੰਦੀ ਹੋਈ ਆ। ਜਿਹੜਾ ਗੁਰਿੰਦਰ ਢਿੱਲੋਂ ਆ ਰਾਧਾ ਸੁਆਮੀ ਦਾ, ਉਹਦੇ ਕਿਸੇ ਡੇਰੇ ਦੀ ਦਸਤਾਰਬੰਦੀ ਹੋਈ ਆ ਤੇ ਉੱਥੇ ਇਹ ਦਾਦੂਵਾਲਾ ਜਾ ਰਿਹਾ। ਗੱਲ ਇਹ ਨਹੀਂ ਕਿ ਇਹ ਕਿਉਂ ਗਿਆ, ਇਹਦੀ ਇਹ ਪਰਸਨਲ ਚੁਆਇਸ ਹੋ ਸਕਦੀ ਹੈ, ਪਰ ਗਿਆ। ਪਰ ਇੱਕ ਟਕਸਾਲ ਦਾ ਮੁਖੀ ਹੋ ਕੇ ਦਮਦਮੀ ਦਾ ਉੱਥੇ ਜਾਣਾ ਇਹਦੇ ਲਈ ਬਹੁਤ ਮੰਦਭਾਗਾ ਵਾ। ਸੋ ਇੱਕ ਵਾਰ ਇਹਦੇ ਦੀਵਾਨ ਸੁਣਨ ਦਾ ਮੌਕਾ ਮਿਲਿਆ ਲਾਈਵ। ਇਹ ਬੰਦਾ ਨਾ ਸਟੇਜ ਦੇ ਉੱਤੇ ਜਦੋਂ ਗੱਲਾਂ ਕਰ ਰਿਹਾ ਸੀਗਾ, ਇਹਦੇ ਨਾਲ ਜਿਹੜੀ ਵੀ ਸਿੱਖ ਨੌਜਵਾਨ ਸੀਗੇ, ਜਿਹੜੀ ਸੰਗਤ ਬੰਦੇ ਇਹਦੇ ਸੀਗੇ, ਉਹ ਸਾਰਿਆਂ ਕੋਲੇ ਹਥਿਆਰ ਸੀਗੇ ਤੇ ਇਹਦੀਆਂ ਮੋਸਟਲੀ ਗੱਡੀਆਂ ਦੇ ਵੀ ਜਿਹੜੇ ਨੰਬਰ ਹੁੰਦੇ ਸੀਗੇ 84, 72 ਜਾਂ ਹੋਰ ਜਿਹੜੇ ਸਮਿਆਂ 'ਚ ਸਿੱਖਾਂ ਨਾਲ ਧੱਕਾ ਹੋਇਆ, ਉਹ ਇਹਦੀਆਂ ਗੱਡੀਆਂ ਦੇ ਨੰਬਰ ਹੁੰਦੇ ਸੀ। ਤੇ ਬੰਦਾ ਗੱਲਾਂ ਵੀ ਪੂਰੀਆਂ ਐਨ ਜੋਸ਼ ਦੇ ਨਾਲ ਕਰਦਾ ਹੁੰਦਾ ਸੀਗਾ, ਲੱਗਦਾ ਸੀ ਕਿ ਬੰਦਾ ਸੱਚਾ ਹੋ ਸਕਦਾ, ਪਰ ਕੁਝ ਨਹੀਂ ਪਤਾ ਕਿਹੜਾ ਕਿੱਧਰ ਨੂੰ ਢਲ ਜਾਂਦਾ ਵਾ। ਪਰ ਇਹਨਾਂ ਲੋਕਾਂ ਨੇ ਆ ਜਿਹੜੇ ਪੱਗਾਂ ਦੇ ਵਿੱਚ ਹੀ ਸਿਰ ਫਸਾਏ ਹੋਏ ਆ, ਕੁਝ ਨਹੀਂ ਪਤਾ ਲੱਗਦਾ, ਜਿੱਦਾਂ ਕਿ ਇਹ ਅੱਜ ਡੇਰੇ ਤੇ ਗਿਆ ਹੋਇਆ ਵਾ। ਸੋ ਇਹ ਜਿਹੜੇ ਬਾਬੇ ਆ, ਕੋਈ ਬੀਜੇਪੀ ਦੀ ਝੋਲੀ 'ਚ ਬੈਠਾ ਵਾ, ਕੋਈ ਕਾਂਗਰਸ ਵਾਲਿਆਂ ਦੀ ਬੈਠਾ, ਕੋਈ ਅਕਾਲੀਆਂ ਦੀ, ਕੋਈ ਆਮ ਆਦਮੀ ਦੀ ਝੋਲੀ 'ਚ ਬੈਠਾ। ਸੋ ਇਹ ਇਹਨਾਂ ਦਾ ਵੋਟ ਬੈਂਕ ਆ ਜਿਹੜਾ ਬਹੁਤ ਤਕੜਾ ਹੁੰਦਾ ਵਾ, ਪਰ ਅੱਜ ਕੱਲ੍ਹ ਕੁਝ ਨਹੀਂ ਪਤਾ ਲੱਗਦਾ ਕਿ ਕਿਹੜਾ ਕੀ ਚੀਜ਼ ਆ। ਇਹ ਬੰਦੇ ਵੀ ਅੱਜ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਬਣੇ ਹੋਏ ਆ, ਜਿਵੇਂ ਆਪਾਂ ਸਰਕਾਰੀ ਦਫ਼ਤਰ ਦੇ ਅੱਗੇ ਨਹੀਂ ਜਾਂਦੇ, ਇੱਕ ਖੜਾ ਹੁੰਦਾ ਨਾ ਚਾਹ ਦੇਣ ਵਾਲਾ, ਉਹਨੂੰ ਪੈਸੇ ਦੇ ਕੇ ਆਪਾਂ ਜਿਵੇਂ ਕੰਮ ਕਰਾਉਂਦੇ ਆ, ਇਹ ਬਾਬੇ ਵੀ ਅੱਜ ਦੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਉਹੀ ਚੀਜ਼ ਬਣ ਕੇ ਰਹਿ ਗਏ ਆ। ਇਹਨਾਂ ਨਾਲੋਂ ਵਧੀਆ ਆਮ ਬੰਦਾ ਹੋਊਗਾ ਜਿਹੜਾ ਦਿਹਾੜੀ ਦੇ ਵਿੱਚ ਦੋ ਵਾਰ ਰੱਬ ਦਾ ਨਾਂ ਜਪ ਲੈਂਦਾ, ਕਿਉਂਕਿ ਇਹ ਤਾਂ ਇੱਕ ਵਾਰ ਵੀ ਨਹੀਂ ਜਪਦੇ ਲੱਗਦੇ। ਸੋ ਲੋਕਾਂ ਨੂੰ ਇਹਨਾਂ ਤੋਂ ਬਚਣ ਦੀ ਲੋੜ ਆ ਅੱਜ ਦੇ ਸਮੇਂ ਦੇ ਵਿੱਚ। ਹਰ ਕੋਈ ਬਾਬਾ ਕਿਸੇ ਨਾ ਕਿਸੇ ਪਾਰਟੀ ਦੇ ਵਿੱਚ ਵੰਡਿਆ ਹੋਇਆ, ਮੈਨੂੰ ਤਾਂ ਲੱਗਦਾ ਨਹੀਂ ਇਹ ਬਾਬੇ ਕਹਾਉਣ ਦੇ ਲਾਇਕ ਆ। ਸੋ ਤੁਹਾਡੇ ਕੀ ਵਿਚਾਰ ਨੇ ਦਾਦੂਵਾਲ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਸ਼ੇਅਰ ਤੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।